ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ, ਜਿਨ੍ਹਾਂ ਦੇ ਜਨਮ ਦਿਹਾੜੇ ਮੌਕੇ ਅੱਜ ਲੁਧਿਆਣਾ ਦੇ ਵਿੱਚ ਵੱਖੋ ਵੱਖਰੀਆਂ ਥਾਵਾਂ ਤੇ ਸਮਾਗਮਾਂ ਦਾ ਆਯੋਜਨ ਹੋਇਆ। ਦਰਅਸਲ ਵਿਸ਼ਵ ਰਤਨ, ਭਾਰਤੀ ਸੰਵਿਧਾਨ ਦੇ ਨਿਰਮਾਤਾ, ਯੁੱਗ ਪੁਰਸ਼, ਮਹਾਨ ਕ੍ਰਾਂਤੀਕਾਰੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਇਸੇ ਤਹਿਤ ਲੁਧਿਆਣਾ ਦੇ ਵਿੱਚ ਯੂਥ ਚੇਤਨਾ ਰੈਲੀ ਦਾ ਆਯੋਜਨ ਕੀਤਾ ਗਿਆ, ਜਿੱਥੇ ਵੱਖ-ਵੱਖ ਸੰਸਥਾਵਾਂ ਇਸ ਰੈਲੀ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਪਹੁੰਚੀਆਂ ਨੇ। ਇਸ ਦੌਰਾਨ ਜਿੱਥੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਹੈ, ਉੱਥੇ ਹੀ ਨੌਜਵਾਨਾਂ ਨੂੰ ਬਾਬਾ ਸਾਹਿਬ ਦੇ ਵਿਖਾਏ ਰਸਤੇ ਤੇ ਵੀ ਚੱਲਣ ਦੀ ਅਪੀਲ ਕੀਤੀ ਗਈ ਹੈ। ਇਸ ਦੌਰਾਨ ਲੁਧਿਆਣਾ ਦੇ ਵਿੱਚ ਜਿਹੜੀਆਂ ਵੱਖ-ਵੱਖ ਸੰਸਥਾਵਾਂ ਨੇ, ਜਿਨ੍ਹਾਂ ਵੱਲੋਂ ਕਿ ਇੱਥੇ ਯੂਥ ਚੇਤਨਾ ਰੈਲੀ ਕੱਢ ਕੇ ਬਾਬਾ ਸਾਹਿਬ ਨੂੰ ਯਾਦ ਕੀਤਾ ਗਿਆ, ਤਾਂ ਉਹਨਾਂ ਸਾਰਿਆਂ ਦਾ ਧੰਨਵਾਦ ਕੀਤਾ ਗਿਆ ਤੇ ਵੱਡੀ ਗਿਣਤੀ ਦੇ ਵਿੱਚ ਲੁਧਿਆਣਾ ਦੇ ਨੌਜਵਾਨਾਂ ਵੱਲੋਂ ਇਸ ਦੇ ਵਿੱਚ ਸ਼ਿਰਕਤ ਕੀਤੀ ਗਈ ਹੈ।
ਜਿਨ੍ਹਾਂ ਨੇ ਪੂਰੀ ਦੁਨੀਆ 'ਚ ਨਹੀਂ, ਪੂਰੇ ਦੇਸ਼ 'ਚ ਨਹੀਂ, ਪੂਰੀ ਦੁਨੀਆ ਦੇ ਵਿੱਚ ਇੱਕ ਅਨੋਖੀ ਮਿਸਾਲ ਪੈਦਾ ਕੀਤੀ ਹੈ ਸਮਾਜਿਕ ਸਮਰੱਥਾ ਦੀ। ਐਸੇ ਸੰਵਿਧਾਨ ਦੇ ਰਚਯਿਤਾ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਅੱਜ ਤੇਤੀ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਹੈ ਔਰ ਇਸ ਜਨਮ ਦਿਹਾੜੇ ਤੇ ਮੈਂ ਦੇਖ ਰਿਹਾ ਕਿ ਅਸੀਂ ਸਭ ਰਲ ਕੇ ਉਸ ਮਾਂ ਭਾਰਤੀ ਦੇ ਮਹਾਨ ਸਪੂਤ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਮੈਨੂੰ ਬੜੀ ਖੁਸ਼ੀ ਹੈ ਕਿ ਮੇਰਾ ਛੋਟਾ ਵੀਰ ਅਮਨ ਬੱਸੀ, ਉਹਨਾਂ ਦੀ ਪੂਰੀ ਟੀਮ, ਪੂਰੇ ਨੌਜਵਾਨਾਂ ਦੇ ਆਪਣੇ ਨੌਜਵਾਨ ਟੋਲੀ ਦੇ ਨਾਲ ਅੱਜ ਬਾਬਾ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਵਾਸਤੇ, ਉਹਨਾਂ ਨੂੰ ਉਹਨਾਂ ਦੇ ਚਰਨਾਂ ਦੇ ਵਿੱਚ ਫੁੱਲ ਭੇਟ ਕਰਨ ਵਾਸਤੇ ਇੱਥੇ ਪੂਰੀ ਟੀਮ ਨੂੰ ਲੈ ਕੇ ਨਾਲ ਆਏ ਨੇ। ਔਰ ਅੱਜ ਜ਼ਰੂਰਤ ਹੈ, ਮੈਂ ਸਮਝ ਰਿਹਾ ਕਿ ਜਿਸ ਢੰਗ ਨਾਲ ਪੂਰਾ ਦੇਸ਼ ਅੱਜ ਇਸ ਜਨਮ ਦਿਹਾੜੇ ਨੂੰ ਮਨਾ ਰਿਹਾ ਹੈ, ਉਹਦੇ ਪਿੱਛੇ ਇੱਕੋ ਹੀ ਕਾਰਨ ਹੈ ਕਿ ਜੋ ਬਾਬਾ ਸਾਹਿਬ ਨੇ ਰਸਤਾ ਦਿਖਾਇਆ ਸੀ, ਸਮਾਜ ਉਹਨੂੰ ਹੁਣ ਸਮਝਣ ਲੱਗਿਆ ਔਰ ਉਸ ਰਸਤੇ ਤੇ ਉਹਨੇ ਚੱਲਣਾ ਸ਼ੁਰੂ ਕੀਤਾ। ਔਰ ਇਹਦੇ ਨਾਲ ਨਾਲ ਮੈਂ ਵਿਸ਼ੇਸ਼ ਰੂਪ 'ਚ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਾਨ ਨਰਿੰਦਰ ਮੋਦੀ ਜੀ ਨੂੰ ਵੀ ਯਾਦ ਜ਼ਰੂਰ ਕਰਾਂਗਾ। ਉਹਨਾਂ ਨੇ ਦਸ ਸਾਲ ਦਾ ਜਿਹੜਾ ਦੇਸ਼ ਦੀ ਸੇਵਾ ਕਰਦਿਆਂ ਹੋਇਆਂ ਬਾਬਾ ਸਾਹਿਬ ਨੇ ਜਿੰਨੇ ਜੋ ਜੋ ਦੇਸ਼ ਵਾਸਤੇ ਕੀਤਾ, ਜੋ ਜੋ ਉਹਨਾਂ ਨੇ ਸੰਘਰਸ਼ ਦੇ ਸਮੇਂ ਕੀਤਾ ਔਰ ਉਹਨਾਂ ਦੀ ਜਨਮ ਸਥਲੀ ਤੋਂ ਲੈ ਕਰਕੇ ਜਿੱਥੇ ਜਿੱਥੇ ਉਹਨਾਂ ਨੇ ਪੜ੍ਹਾਈ ਕੀਤੀ, ਉਹ ਸਭ ਚੀਜ਼ਾਂ ਨੂੰ ਪ੍ਰਧਾਨ ਮੰਤਰੀ ਮੋਦੀ ਜੀ ਨੇ ਯਾਦ ਕੀਤਾ। ਔਰ ਇੰਨਾ ਹੀ ਨਹੀਂ, ਪੂਰਾ ਦੇਸ਼ ਇੱਕ ਹੋ ਕੇ ਪੂਰੇ ਵਿਸ਼ਵ ਨੂੰ ਲੀਡ ਕਰੇ, ਇਸ ਵਾਸਤੇ ਉਹਨਾਂ ਨੇ ਸਾਰੇ ਭਾਈਚਾਰੇ ਨੂੰ ਇੱਕ ਹੋ ਕੇ ਚੱਲਣ ਦਾ ਸੰਦੇਸ਼ ਦਿੱਤਾ ਹੈ। ਸੋ ਮੈਂ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਪੂਰੇ ਦੇਸ਼ ਵਾਸੀਆਂ ਨੂੰ।
ਸਭ ਤੋਂ ਪਹਿਲੇ ਸਾਰੇ ਹੀ ਦੇਸ਼ ਵਾਸੀਆਂ ਨੂੰ ਔਰ ਸਾਰੇ ਹੀ ਵਿਸ਼ਵ ਨੂੰ ਬਹੁਤ-ਬਹੁਤ ਮੁਬਾਰਕਾਂ, ਕਿਉਂਕਿ ਡਾਕਟਰ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਕਿ ਜਨਮ ਦਿਹਾੜਾ ਮਨਾਇਆ ਜਾ ਰਿਹਾ ਤੇ ਸਾਰੇ ਲੁਧਿਆਣੇ ਸ਼ਹਿਰ ਵੱਲੋਂ ਹੁੰਮ ਹੁਮਾ ਕੇ ਸਾਰੀ ਅਲੱਗ-ਅਲੱਗ ਸੰਸਥਾਵਾਂ ਇੱਥੇ ਪਹੁੰਚੀਆਂ ਨੇ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਸਾਡੇ ਵੱਲੋਂ ਔਰ ਜੈ ਮਾਂ ਚਿੰਤਪੁਰਨੀ ਟਰਸਟ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਔਰ ਖਾਸ ਤੌਰ ਤੇ ਮੇਰਾ ਛੋਟਾ ਵੀਰ ਅਮਨ ਬੱਸੀ, ਜਿਹੜਾ ਕਿ ਪੂਰਾ ਹਰ ਸਾਲ, ਇਸ ਸਾਲ ਵੀ ਬੜਾ ਹੁੰਮ ਹੁਮਾ ਕੇ ਸਾਰੀ ਯੂਥ ਨੂੰ ਲੈ ਕੇ ਅੱਜ ਬਾਬਾ ਸਾਹਿਬ ਦੇ ਦਰਸ਼ਨ ਕਰਨ ਆਏ ਆ ਤੇ ਉਹਨਾਂ ਨੂੰ ਸਾਡੇ ਜਿਹੜੇ ਕਿ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਆ, ਤੇ ਸਾਡੇ ਵੱਲੋਂ ਔਰ ਸਾਰੇ ਲੁਧਿਆਣੇ ਸ਼ਹਿਰ ਵੱਲੋਂ ਔਰ ਪੂਰੇ ਵਿਸ਼ਵ ਵੱਲੋਂ ਬਹੁਤ ਬਹੁਤ ਮੁਬਾਰਕਾਂ। ਔਰ ਇੱਦਾਂ ਹੀ ਮੈਂ ਵਿਸ਼ਵ ਨੂੰ ਇੱਕ ਛੋਟੀ ਜੀ ਬੇਨਤੀ ਕਰਨਾ ਚਾਹੁੰਦਾ, ਜਿਹੜਾ ਕਿ ਹਰ ਸਾਲ ਬਾਬਾ ਜੀ ਦਾ ਜਿਹੜਾ ਕਿ ਜਨਮ ਦਿਹਾੜਾ ਮਨਾਇਆ ਜਾਂਦਾ, ਇੱਦਾਂ ਹੀ ਹੁੰਮ ਹੁਮਾ ਕੇ ਹਰ ਸਾਲ ਮਨਾਇਆ ਜਾਵੇ ਤੇ ਹਰ ਇੱਕ ਜਿਹੜੇ ਕਿ ਕਿਸੇ ਵੀ ਤਰ੍ਹਾਂ ਤਰ੍ਹਾਂ ਦੇ ਸੰਸਥਾ ਦੇ ਲੋਕ ਨੇ, ਉਹ ਹਰ ਸਾਲ ਇੱਦਾਂ ਹੀ ਬਾਬਾ ਜੀ ਨੂੰ ਭੇਟ ਜਿਹੜੇ ਕਿ ਫੁੱਲਾਂ ਦੀ ਮਨਜ਼ੂਰ ਕੀਤੀ ਜਾਵੇ। ਤੇ ਬਹੁਤ ਬਹੁਤ ਸ਼ੁਕਰੀਆ, ਜੈ ਮਾਤਾ ਦੀ।
ਕੀ ਮੈਸੇਜ ਦੇਣਾ ਚਾਹੋਗੇ ਜੀ ਅੱਜ ਦੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਕਿਹਨਾਂ ਨੂੰ? ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ, ਜਿੰਨਾ ਵੀ ਯੂਥ ਆ, ਜਿੰਨੀ ਵੀ ਕੋਈ ਸੰਸਥਾਵਾਂ ਨੇ ਜਾਂ ਕੋਈ ਵੀ ਪਾਰਟੀ ਹੈ, ਤੇ ਜਿਹੜਾ ਕਿ ਬਾਬਾ ਸਾਹਿਬ ਦੇ ਜਿਹੜੇ ਕਿ ਰਹਿਮ ਕਰਮ ਨੇ ਸਾਡੇ ਤੇ, ਇਹ ਹਮੇਸ਼ਾ ਇੱਦਾਂ ਹੀ ਬਣੇ ਰਹਿਣ ਤੇ ਇਹਨਾਂ ਦੀ ਜਿਹੜੀ ਮਤਲਬ ਦੇਖ ਆ, ਅਸੀਂ ਹਮੇਸ਼ਾ ਇਹਨਾਂ ਦੀ ਰੇਖ ਤੇ ਚੱਲਦੇ ਰਹੀਏ, ਕਿਉਂਕਿ ਬਾਬਾ ਸਾਹਿਬ ਨੇ ਸਾਨੂੰ ਜੋ ਦਿੱਤਾ ਵਾ ਉਹ ਪੂਰੇ ਵਿਸ਼ਵ 'ਚ ਨਹੀਂ, ਪੂਰੇ ਕਿਤੇ ਵੀ ਕੋਈ ਦੇ ਨਹੀਂ ਸਕਦਾ, ਕਿਉਂਕਿ ਉਹਨਾਂ ਦੀ ਜਿਹੜੀ ਇਹ ਚਾਲ ਹੈ, ਇਸ ਚਾਲ ਤੇ ਚੱਲ ਕੇ ਅਸੀਂ ਇੱਥੇ ਤੱਕ ਪਹੁੰਚੇ ਹਾਂ। ਤੇ ਸਾਡੇ ਵੱਲੋਂ ਔਰ ਜਿਹੜੇ ਕਿ ਇਹ ਯੂਥ ਆ ਉਹਨਾਂ ਵੱਲੋਂ ਬਹੁਤ ਬਹੁਤ ਮੁਬਾਰਕਾਂ। ਤੇ ਅਸੀਂ ਬਾਬਾ ਸਾਹਿਬ ਦੀ ਜਿਹੜੀ ਕਿ ਦੇਣ ਅਸੀਂ ਸਾਰੀ ਉਮਰ ਨਹੀਂ ਭੁੱਲ ਸਕਦੇ, ਤੇ ਬਾਬਾ ਜੀ ਨੂੰ ਅਸੀਂ ਇਹੀ ਅਰਦਾਸ ਲਗਾਉਂਦੇ ਇੱਦਾਂ ਹੀ ਸਾਰੀ ਉਮਰ ਬਣੀ ਰਹੇ।
ਜਿਹੜਾ ਅੱਜ ਕੱਲ੍ਹ ਨੌਜਵਾਨ ਨਸ਼ਿਆਂ ਤੇ ਜਾ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਨਸ਼ਿਆਂ ਦੀ ਜਿਹੜਾ ਵੀ ਕੋਈ ਵੀ ਯੂਥ ਜਾ ਰਿਹਾ ਵਾ, ਸਾਰੇ ਛੋਟੇ ਭਰਾ ਨੇ, ਸਾਰੇ ਪੂਰੇ ਪੰਜਾਬ ਦੇ, ਖਾਸ ਤੌਰ ਤੇ ਸਾਡਾ ਪੰਜਾਬ ਬਦਨਾਮ ਕੀਤਾ ਜਾਂਦਾ। ਨਸ਼ਾ ਤਾਂ ਕਿਸੇ ਵੀ ਦੇਸ਼ ਦੇ ਕੋਨੇ-ਕੋਨੇ 'ਚ ਫੈਲਿਆ ਹੋਇਆ, ਤੇ ਸਾਰਿਆਂ ਨੂੰ ਮੈਂ ਇਹੀ ਕਹੂੰਗਾ ਵੀ ਕੋਈ ਵੀ ਅਗਰ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਕਰਦਾ ਯੂਥ ਦਾ, ਤੇ ਸਾਰੇ ਉਹ ਨਸ਼ੇ ਛੱਡ ਕੇ ਜਿਹੜੇ ਕਿ ਰੇਖ ਦੇਖ ਆ ਕਿਸੇ ਵੀ ਸੰਸਥਾ ਦੇ ਨਾਲ ਜੁੜੇ ਤੇ ਆਪਣੇ ਆਪ ਨੂੰ ਸਹੀ ਕਰੇ।
ਕਿਵੇਂ ਦੇਖਦੇ ਹੋ, ਕਿੰਨਾ ਖੁਸ਼ੀ ਦਾ ਮਾਹੌਲ ਹੈ, ਕਿੰਨਾ ਖੁਸ਼ੀ ਦਾ ਮਾਹੌਲ ਹੈ ਤੁਹਾਡੇ?
ਸੌਰੀ, ਅੱਜ ਜਿਹੜਾ ਕਿ ਲੁਧਿਆਣੇ ਸ਼ਹਿਰ ਦਾ ਇੰਨਾ ਕੁ ਖੁਸ਼ੀ ਦਾ ਮਾਹੌਲ ਆ ਵੀ ਦੇਖ ਇੱਥੇ ਪੈਰ ਰੱਖਣ ਦੀ ਜਗ੍ਹਾ ਹੈ ਨਹੀਂ। ਜਲੰਧਰ ਬਾਈਪਾਸ ਹਮੇਸ਼ਾ ਹੀ ਹਰ ਸਾਲ ਮੈਂ ਦੇਖਦਾ ਮੈਂ ਬਹੁਤ ਬਹੁਤ ਸਾਰੀ ਸੰਸਥਾਵਾਂ ਇੱਥੇ ਆਉਂਦੀਆਂ ਨੇ ਤੇ ਸਾਰੀ ਸੰਸਥਾਵਾਂ ਅਲੱਗ-ਅਲੱਗ ਮੋੜ ਤੇ ਆ ਕੇ ਇੱਥੇ ਆਪਣੇ ਆਪਣੇ ਜਿਹੜੇ ਕਿ ਭੇਟ ਨੇ ਆਪਣੇ ਫੁੱਲਾਂ ਦੀ ਜਿਹੜੇ ਕਿ ਬਾਬਾ ਜੀ ਨੂੰ ਦਿੱਤੀ ਜਾਂਦੀਆਂ ਨੇ, ਤੇ ਹਮੇਸ਼ਾ ਹੀ ਪਰਮਾਤਮਾ ਇੱਦਾਂ ਹੀ ਕਿਰਪਾ ਬਣਾਈ ਰੱਖੇ, ਹਮੇਸ਼ਾ ਸਾਰੇ ਇੱਦਾਂ ਆਉਂਦੇ ਰਹਿਣ।
ਅੱਜ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜਿਹੜੀ ਇੱਕ ਸੌ ਤੇਤੀਵਾਂ ਉਹਨਾਂ ਦਾ ਜਨਮ ਦਿਵਸ ਆ, ਉਹਦੇ ਸਮਰਪਿਤ ਵਿੱਚ ਯੂਥ ਚੇਤਨਾ ਰੈਲੀ ਆ ਜਿਹੜੀ ਕੱਢੀ ਗਈ ਆ। ਮੈਂ ਸਮਝਦਾ ਵੀ ਅੱਜ ਜਿਹੜੇ ਵੀ ਅਸੀਂ ਮੁਕਾਮ ਤੱਕ ਪਹੁੰਚੇ ਆ, ਉਹ ਬਾਬਾ ਸਾਹਿਬ ਦੀ ਦੇਣ ਆ। ਸੋ ਉਹਨਾਂ ਦਾ ਜਿਹੜਾ ਜਨਮ ਦਿਹਾੜਾ ਵਾ, ਸਾਨੂੰ ਵੱਡੇ ਪੱਧਰ ਤੇ ਇੱਦਾਂ ਹੀ ਮਨਾਉਣਾ ਚਾਹੀਦਾ ਵਾ। ਸਾਡੇ ਵਿੱਚ ਭਾਜਪਾ ਦੇ ਬਹੁਤ ਸੀਨੀਅਰ ਨੇਤਾ ਸ਼੍ਰੀ ਪ੍ਰਵੀਨ ਬਾਂਸਲ ਜੀ, ਸੌਰਵ ਜੀ, ਮੇਰੇ ਵੱਡੇ ਵੀਰ ਗੁਰਦੀਪ ਗੋਸ਼ਾ ਜੀ, ਉਹ ਵੀ ਇਸ ਵਿੱਚ ਪਹੁੰਚੇ ਨੇ। ਸੋ ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ ਜਿਹੜੇ ਇਸ ਰੈਲੀ ਨੂੰ ਕਾਮਯਾਬ ਬਣਾਉਣ ਲਈ ਸਾਰੇ ਮੇਰੇ ਭਰਾ ਪਹੁੰਚੇ ਨੇ।
ਚਾਹੋਗੇ ਅੱਜ ਪਹੁੰਚੇ ਹੋਏ ਆ?
ਦੇਖੋ, ਅੱਜ ਅਮਨ ਬੱਸੀ ਜੀ ਵੱਲੋਂ, ਪੂਰੇ ਸਮਾਜ ਵੱਲੋਂ, ਪੂਰੇ ਦੇਸ਼ ਦੇ ਅੰਦਰ ਇੱਕ ਸੌ ਤੇਤੀਵਾਂ ਜਿਹੜਾ ਦਿਹਾੜਾ, ਜਨਮ ਦਿਹਾੜਾ ਮਨਾਇਆ ਜਾ ਰਿਹਾ ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ, ਜਿਨ੍ਹਾਂ ਨੇ ਇਕੱਲੇ ਸਮਾਜ ਨੂੰ ਨਹੀਂ, ਸਮੁੱਚੀ ਦੁਨੀਆ ਦੇ ਵਿੱਚ ਇੱਕ ਮਿਸਾਲ ਕਾਇਮ ਕੀਤੀ, ਜਿਨ੍ਹਾਂ ਨੂੰ ਭਾਰਤ ਰਤਨ ਅਵਾਰਡ ਦਿੱਤਾ ਗਿਆ। ਉਹ ਕਾਰਨ ਹੈ ਜਿਹੜੇ ਆਏ ਉਹਨਾਂ ਨੇ ਸਮਾਜ ਨੂੰ ਸੇਧ ਦਿੱਤੀ ਹੈ। ਜੇ ਉਹਨਾਂ ਦੀ ਗੱਲ ਕਰੀਏ ਨਾ, ਉਹਨਾਂ ਦੀ ਵੇਸ਼ਭੂਸ਼ਾ ਦੀ, ਕੋਟ ਪੈਂਟ ਪਾਇਆ, ਟਾਈ ਲਾਈ ਤੇ ਹੱਥ 'ਚ ਸੰਵਿਧਾਨ ਦੀ ਕਿਤਾਬ ਫੜੀ ਹੈ, ਉਹਦਾ ਮਤਲਬ ਪਤਾ ਕੀ ਹੈ? ਸਾਨੂੰ ਮੈਸੇਜ ਹੈ ਕਿ ਅਸੀਂ ਵੀ ਪੜ੍ਹ ਲਿਖ ਕੇ ਸਮਾਜ ਦੀ ਸੇਵਾ ਕਰੀਏ। ਮੈਂ ਤਾਂ ਬਾਰ-ਬਾਰ ਕਹਿੰਦਾ, ਜੇ ਗੁਰਬੇਜ ਸਿੰਘ ਜੀ ਹੈ, ਜਿਨ੍ਹਾਂ ਨੂੰ ਦੁਨੀਆ ਦੇ ਚੌਥੇ ਨੰਬਰ ਦੇ ਪੇਟੈਂਟ ਦੇ ਵਿੱਚ ਮੰਨਿਆ ਜਾਂਦਾ, ਉਹ ਪੰਜਾਬ ਵਾਸੀ। ਜੇ ਵਰਲਡ ਬੈਂਕ ਦੀ ਗੱਲ ਕਰ ਲਈਏ, ਉਹਦਾ ਪੰਜਾਬ ਵਾਸੀ। ਤੇ ਇਹ ਦੇਣ ਹੈ ਬਾਬਾ ਸਾਹਿਬ ਦੀ। ਜੇ ਉਹ ਸੰਵਿਧਾਨ ਹੈਗਾ ਤੇ ਅਸੀਂ ਉਸ ਸੰਵਿਧਾਨ ਤੇ ਚੱਲ ਰਹੇ ਹਾਂ। ਲੋਕਤੰਤਰ 'ਚ ਹੀ ਖੂਬੀ ਉਹਨਾਂ ਦੀ ਬਣਾਈ ਗਈ। ਮੈਂ ਸਮਝਦਾ ਇਸ ਦਿਨ ਤੇ ਸਾਰਿਆਂ ਨੂੰ ਵਧਾਈ ਹੈ ਅਮਨ ਬੱਸੀ ਜੀ ਦੀ, ਖਾਸ ਕਰਕੇ ਇਹਨਾਂ ਨੂੰ ਵਧਾਈ ਹੈ ਕਿਉਂਕਿ ਹਮੇਸ਼ਾ ਇੱਕ ਚੰਗੇ ਨੌਜਵਾਨ ਦੇ ਰੂਪ ਦੇ ਵਿੱਚ ਉੱਭਰ ਰਿਹਾ। ਤੇ ਨਾਲ ਸਾਡੇ ਬਹੁਤ ਸਤਿਕਾਰਯੋਗ ਸਾਡੇ ਪ੍ਰਵੀਨ ਬਾਂਸਲ ਜੀ ਵੀ ਭਾਰਤੀ ਜਨਤਾ ਪਾਰਟੀ ਦੇ ਆਏ, ਤਾਂ ਮੈਂ ਉਮੀਦ ਕਰਦਾ ਸਾਰੇ ਰਲ ਮਿਲ ਕੇ ਉਹਨਾਂ ਨੂੰ ਉਹਨਾਂ ਦੇ ਅਰਦਾਸ ਕਰੀਏ ਤਾਂ ਤਾਂ ਜੋ ਅਸੀਂ ਵੀ ਸੰਵਿਧਾਨ ਦੇ ਰਸਤੇ ਤੇ ਚੱਲ ਕੇ ਸਮਾਜ ਦੀ ਸੇਵਾ ਕਰ ਸਕੀਏ।
ਕਿਵੇਂ ਦੇਖਦੇ ਹੋ ਅੱਜ ਇਕੱਠ ਬਹੁਤ ਵਧੀਆ ਆ ਰਿਹਾ?
ਦੇਖੋ, ਨੌਜਵਾਨਾਂ ਦੇ ਅੰਦਰ ਚਾਅ ਹੈ, ਬਾਬਾ ਸਾਹਿਬ ਨੂੰ ਸਾਰੇ ਮੰਨਦੇ ਆ ਤੇ ਚਾਅ ਹੈ ਸਾਰੇ ਵੀਰਾਂ ਦਾ, ਜਿਹੜੀ ਮਿਹਨਤ ਕੀਤੀ ਹੋਈ ਹੈ, ਇਹੀ ਮਿਹਨਤ ਅੱਗੇ ਲੱਗ ਜਾਣੀ। ਮੈਂ ਤਾਂ ਸਮਾਜ ਦੇ ਵਿੱਚ ਉਹ ਵੀ ਲੋਕ ਹੈ ਜਿਹੜੇ ਨਸ਼ਾ ਕਰਦੇ ਤੇ ਇਹੀ ਸਮਾਜ ਦੇ ਲੋਕ ਹੈ ਜਿਨ੍ਹਾਂ ਨੂੰ ਨਸ਼ਾ ਚੜ੍ਹਿਆ ਸੇਵਾ ਕਰਨ ਦਾ। ਤੇ ਆਹ ਸੰਜੇ ਜੀ ਵੀ ਕਪੂਰ ਸਾਹਿਬ।
ਹਾਂਜੀ ਸਰ, ਕੀ ਨਾਮ?
ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇਸ ਪਵਿੱਤਰ ਦਿਵਸ ਤੇ ਸਾਡੇ ਛੋਟੇ ਵੀਰ ਸਮਾਜ ਸੇਵਕ ਅਮਨ ਬੱਸੀ ਜੀ ਇੱਕ ਵੱਡੀ ਸ਼ੋਭਾ ਯਾਤਰਾ ਕੱਢ ਰਹੇ ਹੈ ਤੇ ਉਹਨਾਂ ਨੂੰ ਸਮਰਪਿਤ ਹੈ, ਜਿਨ੍ਹਾਂ ਨੇ ਦੇਸ਼ ਦੇ ਲਈ ਸੰਵਿਧਾਨ ਦੀ ਰਚਨਾ ਕੀਤੀ ਔਰ ਬਰਾਬਰੀ ਦਾ ਹੱਕ ਦਿਵਾਉਣ ਦੇ ਲਈ ਹਿੰਦੁਸਤਾਨ 'ਚ ਉਹਨਾਂ ਨੇ ਸੰਘਰਸ਼ ਕੀਤਾ ਔਰ ਉਸ ਮੁਕਾਮ ਤੇ ਪਹੁੰਚੇ ਕਿ ਅੱਜ ਹਿੰਦੁਸਤਾਨ ਦੇ ਅੰਦਰ ਚਾਹੇ ਕੋਈ ਵਰਗ ਹੈ, ਕੋਈ ਜਾਤੀ ਹੈ, ਕੋਈ ਲਿੰਗ ਹੈ, ਹਰ ਤਰ੍ਹਾਂ ਦੇ ਬੰਦਿਆਂ ਨੂੰ ਇੱਕ ਬਰਾਬਰੀ ਦਾ ਹੱਕ ਮਿਲਦਾ। ਸੋ ਮੈਂ ਅੱਜ ਜਿੱਥੇ ਉਹਨਾਂ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉਸ ਦੇ ਨਾਲ ਨਾਲ ਸਾਡੇ ਛੋਟੇ ਵੀਰ ਅਮਨ ਬੱਸੀ ਜੀ ਔਰ ਉਹਨਾਂ ਦੇ ਨਾਲ ਸਾਡੇ ਸੌਰਵ ਕਪੂਰ ਜੀ ਤੇ ਸਾਡੇ ਮਨਮੋਹਨ ਚੌਹਾਨ ਜੀ, ਉਹਨਾਂ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਕਿ ਉਹਨਾਂ ਨੇ ਮਹਾਂਪੁਰਸ਼ਾਂ ਦੇ ਇਸ ਦਿਨ ਨੂੰ ਇਸ ਸ਼ੁਭ ਢੰਗ ਨਾਲ ਮਨਾਇਆ ਕਿ ਅੱਜ ਸੜਕਾਂ ਤੇ ਜਾ ਕੇ ਆਉਣ ਵਾਲੀ ਜਨਰੇਸ਼ਨ ਨੂੰ ਇੱਕ ਮੈਸੇਜ ਦੇਣਗੇ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਸਰ, ਕਿਵੇਂ ਦੇਖਦੇ ਹੋ ਅੱਜ ਕੱਲ੍ਹ ਜਿਹੜੇ ਮੁੰਡੇ ਨਸ਼ਿਆਂ 'ਚ ਵੜਦੇ ਆ, ਪਰ ਅੱਜ ਜਿਹੜਾ ਬਹੁਤ ਇਕੱਠ ਹੋਇਆ ਪਿਆ ਵਾ ਨਾਲ?
ਦੇਖੋ, ਇਹ ਜਿਹੜੇ ਐਸੇ ਦੋਸਤ ਹੁੰਦੇ ਆ, ਅਮਨ ਬੱਸੀ ਵਰਗੇ ਲੋਕ, ਜਿਹੜੇ ਯੂਥ ਨੂੰ ਇੱਕ ਨਵੇਂ ਰਸਤੇ ਵੱਲ ਤੋਰਦੇ ਆ। ਸੋ ਅਸੀਂ ਜਿਸ ਟਾਈਮ ਕਿਸੇ ਯੂਥ ਨੂੰ ਰਚਨਾਤਮਕ ਕੰਮ ਲਈ ਅਸੀਂ ਲਗਾਵਾਂਗੇ, ਉਹਨੂੰ ਡਾਈਵਰਟ ਕਰਾਂਗੇ, ਚਾਹੇ ਖੇਲਾਂ ਕੰਨੀ ਕਰੀਏ, ਚਾਹੇ ਧਰਮ ਕੰਨੀ ਕਰੀਏ, ਚਾਹੇ ਸਮਾਜਿਕ ਕੰਮ ਕੰਨੀ ਕਰੀਏ, ਚਾਹੇ ਦੇਸ਼ ਭਗਤੀ ਕੰਨੀ ਕਰੀਏ, ਸੋ ਉਹਦੇ ਨਾਲ ਡਾਈਵਰਸ਼ਨ ਹੋਏਗੀ, ਨਸ਼ਾ ਰੁਕੇਗਾ। ਸੋ ਉਹਨਾਂ ਨੇ ਪ੍ਰਯਾਸ ਕੀਤਾ, ਇਸ ਗੱਲ ਦੀ ਉਹਨਾਂ ਨੂੰ ਬਹੁਤ ਵਧਾਈ ਹੈ।
ਜੀ ਸਰ।
ਕੀ ਨਾਮ ਹੈ?
ਮੇਰਾ ਨਾਮ ਸੌਰਵ ਕਪੂਰ ਹੈ। ਆਪਾਂ ਸਭ ਲੋਕ ਅੱਜ ਇਕੱਠੇ ਹੋਏ ਹਾਂ। ਅਮਨ ਬੱਸੀ, ਜਿਹੜਾ ਕਿ ਯੁਵਾ ਨੇਤਾ ਹੈ, ਭਾਰਤੀ ਜਨਤਾ ਪਾਰਟੀ ਦਾ ਐਸਸੀ ਮੋਰਚੇ ਦਾ ਉਪਾਧਿਅਕਸ਼ ਵੀ ਹੈ, ਇੱਕ ਯੁਵਾਵਾਂ ਦਾ ਸੰਦੇਸ਼ ਲੈ ਕੇ ਕਿ ਬਾਬਾ ਸਾਹਿਬ ਦਾ ਕੀ ਸੰਦੇਸ਼ ਸੀਗਾ ਉਹਨਾਂ ਦੇ ਜਨਮ ਜਯੰਤੀ ਦੇ ਮੌਕੇ ਤੇ। ਤੁਸੀਂ ਦੇਖ ਰਹੇ ਹੋ ਠਾਠਾ ਮਾਰਦਾ ਇਕੱਠ ਅਮਨ ਬੱਸੀ ਵੱਲੋਂ ਅੱਜ ਇੱਕ ਰੈਲੀ ਦੇ ਤੌਰ ਤੇ ਕੱਢਿਆ ਜਾ ਰਿਹਾ ਕਿ ਬਾਬਾ ਸਾਹਿਬ ਦੀ ਜਯੰਤੀ ਔਰ ਬਾਬਾ ਸਾਹਿਬ ਦਾ ਕੀ ਸੰਦੇਸ਼ ਹੈ, ਅੱਜ ਹਰ ਯੁਵਾ ਤੱਕ ਪਹੁੰਚਣ ਦਾ ਆਪਾਂ ਕੰਮ ਕਰ ਰਹੇ ਹਾਂ। ਸੋ ਮੈਨੂੰ ਲੱਗਦਾ ਹੈ ਕਿ ਇਹ ਇਕੱਲਾ ਸੰਦੇਸ਼ ਜਯੰਤੀ ਦੇ ਤੌਰ ਤੇ ਨਾ ਰਵੇ, ਬਾਬਾ ਸਾਹਿਬ ਨੂੰ ਆਪਾਂ ਹਰ ਦਿਨ ਯਾਦ ਕਰੀਏ, ਹ ਉਹਨਾਂ ਦੇ ਦਿਖਾਏ ਜਿਹੜੇ ਰਸਤੇ ਨੇ ਉਹਨਾਂ ਦੇ ਹਰ ਯੁਵਾ ਨੂੰ ਚੱਲਣ ਦੀ ਆਪਾਂ ਲੈ ਕੇ ਜਾਣ ਦੀ ਕੋਸ਼ਿਸ਼ ਕਰੀਏ।
ਸਰ, ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋ?
ਮੇਰੇ ਲੁਧਿਆਣਾ ਵਾਸੀਆਂ ਨੂੰ ਇਹੀ ਸੰਦੇਸ਼ ਹੈ, ਬਾਬਾ ਸਾਹਿਬ ਸੰਵਿਧਾਨ ਦੇ ਨਿਰਮਾਤਾ ਨੇ। ਬਾਬਾ ਸਾਹਿਬ ਕਿਸੇ ਵੀ ਚੀਜ਼ ਨਾਲ ਭੇਦਭਾਵ ਤੋਂ ਉੱਪਰ ਉੱਠ ਕੇ ਗੱਲ ਕਰਦੇ ਸੀਗੇ ਤੇ ਮੈਂ ਸਮਝਦਾ ਲੁਧਿਆਣਾ ਵਾਸੀਆਂ ਨੂੰ ਵੀ ਮੇਰੀ ਇਹੀ ਅਪੀਲ ਹੈ, ਕਿਉਂਕਿ ਚੁਣਾਵੀ ਉਤਸਵ ਵੀ ਚੱਲ ਰਿਹਾ, ਕਿ ਬਾਬਾ ਸਾਹਿਬ ਸੰਵਿਧਾਨ ਦੇ ਨਿਰਮਾਤਾ ਸੀਗਾ। ਸਾਰੇ ਯੁਵਾ ਸਾਥੀਆਂ ਨੂੰ ਇੱਕ ਅਪੀਲ ਜ਼ਰੂਰ ਕਰਦਾ ਕਿ ਆਪਣਾ ਵੋਟ ਜ਼ਰੂਰ ਕਾਸਟ ਕਰਨ ਜਾਣ, ਕਿਉਂਕਿ ਇਹ ਜਿਹੜਾ ਵੋਟਾਂ ਦਾ ਇਹ ਤਿਉਹਾਰ ਹੈ, ਇਹ ਨੇਸ਼ਨ ਫਸਟ VOTING must ਨੂੰ ਲੈ ਕੇ ਮੇਨ ਇੱਕ ਕੰਪੇਨ ਵੀ ਚਲਾਈ ਜਾ ਰਹੀ ਹੈ। ਸੋ ਅਸੀਂ ਸਭ ਅੱਜ ਬਾਬਾ ਸਾਹਿਬ ਦੀ ਜਯੰਤੀ ਦੇ ਪ੍ਰਣ ਲੈਂਦੇ ਹਾਂ, ਸਭ ਯੁਵਾ ਸਾਥੀ ਉਸ ਦਿਨ ਵੋਟ ਜ਼ਰੂਰ ਕਰਨ, ਇਹੀ ਮੈਂ ਸਾਰਿਆਂ ਨੂੰ ਅਪੀਲ ਕਰਦਾ।
ਸਰਕਾਰ ਧਾਰਾ ਇੱਕ ਸੌ ਚੁਤਾਲੀ ਲਾਗੂ ਕੀਤੀ ਗਈ ਹੈ ਕਿ ਬਈ ਇਕੱਠ ਨਾ ਕੀਤਾ ਜਾਵੇ, ਕਿਵੇਂ ਦੇਖ ਰਿਹਾ ਗਾ?
ਨਹੀਂ, ਐਸਾ ਹੈ ਕਿ ਇਹ ਕੋਈ ਪੋਲੀਟੀਕਲ ਪ੍ਰੋਗਰਾਮ ਨਹੀਂ ਮੈਂ ਸਮਝਦਾ। ਅੱਜ ਬਾਬਾ ਸਾਹਿਬ ਦੀ ਜਯੰਤੀ ਹੈ, ਚਾਹੇ ਇੱਥੇ ਚਾਹੇ।
ਜਿਹੜੀ ਯਾਤਰਾ ਕੱਢੀ ਜਾ ਰਹੀ ਹੈ।
ਵਿਸ਼ਵ ਵਿਸ਼ਵ ਰਤਨ, ਭਾਰਤੀ ਸੰਵਿਧਾਨ ਦੇ ਨਿਰਮਾਤਾ, ਭਾਰਤੀਆਂ ਦਾ ਮਸੀਹਾ, ਦਲਿਤਾਂ ਦੇ ਰਕਸ਼ਕ, ਨਾਰੀ ਅਧਿਕਾਰਾਂ ਦੇ ਰਕਸ਼ਕ, ਯੁੱਗ ਪੁਰਸ਼ ਮਹਾਮਾਨਵ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਵਸ ਇੱਕ ਸੌ ਤੇਤੀਵਾਂ ਪੂਰੇ ਵਿਸ਼ਵ ਦੇ ਵਿੱਚ ਬੜੇ ਹਰਸ਼ੋੱਲਾਸ ਨਾਲ ਮਨਾਇਆ ਜਾ ਰਿਹਾ ਹੈ। ਉਸੇ ਦੀ ਕੜੀ ਵਜੋਂ ਅੱਜ ਭਾਰਤੀ ਵਾਲਮੀਕੀ ਧਰਮ ਸਮਾਜ ਰਜਿਸਟਰ ਭਾਵ ਸ਼ਾਖਾ LUDHIANA ਵੱਲੋਂ ਕਪੂਰਥਲਾ ਵਿਖੇ ਇੱਕ ਵਿਸ਼ਾਲ ਸਕੂਟਰ ਮੋਟਰਸਾਈਕਲ ਦੀ ਆਯੋਜਿਤ ਕੀਤੀ ਗਈ, ਜੋ ਅਲੱਗ-ਅਲੱਗ ਬਾਜ਼ਾਰਾਂ ਤੋਂ ਹੁੰਦੀ ਹੋਈ ਕੈਲਾਸ਼ ਚੌਂਕ, ਭਦੌੜਾ ਹਾਊਸ, ਮਾਤਾ ਰਾਣੀ ਚੌਂਕ ਤੋਂ ਜਲੰਧਰ ਬਾਈਪਾਸ ਚੌਂਕ ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਹੈ, ਉੱਥੇ ਪਹੁੰਚ ਕੇ ਉਹਨਾਂ ਦੀ ਜੋ ਪ੍ਰਤਿਮਾ ਤੇ ਫੁੱਲ ਮਾਲਾ ਅਰਪਣ ਕੀਤੀ ਤੇ ਫੁੱਲਾਂ ਦੀ ਵਰਖਾ ਕਰਕੇ ਇਹ ਦਿਨ ਮਨਾਇਆ ਗਿਆ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕਿਹਾ ਸੀ, ਪੜ੍ਹੋ, ਜੁੜੋ, ਸੰਘਰਸ਼ ਕਰੋ। ਉਸ ਮੂਲ ਮੰਤਰ ਦੇ ਤਹਿਤ ਸਾਨੂੰ ਉਹਨਾਂ ਦੇ ਮੂਲ ਮੰਤਰ ਦੀ ਪਾਲਣਾ ਕਰਨੀ ਚਾਹੀਦੀ ਹੈ। ਅੱਜ ਦੇ ਦਿਨ ਦੀ ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਧੰਨਵਾਦ। ਜੈ ਵਾਲਮੀਕੀ।